ਇਸ ਮਸਲੇ ਤੇ ਇਕੱਠੇ ਹੋਏ ਆ, ਜੋ ਕਿ ਆਪਣੀ ਮੀਟਿੰਗ ਇੱਥੇ ਮੰਡੀ ਬਰੀਵਾਲਾ ਦੇ ਵਿੱਚ ਹੋ ਰਹੀ ਹੈ ਬਾਬਾ ਮੋਢਾ ਜੀ ਦੀ ਸਮਾਧ ਤੇ। ਇਸ ਮੀਟਿੰਗ ਨੂੰ ਲੈ ਕੇ ਆਪਾਂ ਜੋ ਕਿ ਆਪਣੇ ਗਰੀਬਾਂ ਦੇ ਮੁੱਦਿਆਂ ਨੂੰ, ਜੋ ਆਪਣੇ ਆਹ ਨੌਜਵਾਨ ਪੀੜ੍ਹੀ ਹੈ, ਇਹ ਚਿੱਟੇ ਦੀ ਦਲਦਲ ਦੇ ਵਿੱਚ ਫਸੀ ਜਾ ਰਹੀ ਹੈ, ਇਹਨਾਂ ਨੂੰ ਲੈ ਕੇ ਵੀ ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਨਾਲ ਜੋੜ ਕੇ ਇਹਨਾਂ ਨੂੰ ਚਿੱਟੇ ਦੀ ਦਲਦਲ ਦੇ ਵਿੱਚੋਂ ਕਢਾਈਏ। ਔਰ ਦੂਸਰਾ, ਜੋ ਆਪਣੇ ਗਰੀਬਾਂ ਦੇ ਹੱਕਾਂ ਲਈ ਆਪਾਂ ਖੜਨਾ, ਜਿੱਥੇ ਵੀ ਆਪਾਂ ਨੂੰ ਖੜਨ ਦੀ ਲੋੜ ਪਈ ਤੇ ਹਿੱਕ ਤਾਣ ਕੇ ਖੜਨਾ ਪਊਗਾ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜੋ ਆਪਣੇ ਨੌਜਵਾਨ ਵੀਰ ਆ, ਉਹ ਨਾਲ ਜੁੜਨ ਲਈ ਤਿਆਰ ਨੇ?
ਬਿਲਕੁਲ ਤਿਆਰ ਹੈ ਜੀ, ਸਾਰੇ ਨਾਲ ਹੈ।
ਹਾਂਜੀ ਹਾਂਜੀ। ਤੇ ਔਰ ਦੂਸਰੀ ਗੱਲ ਇਹ ਹੈ ਵੀ ਜੋ ਆਪਣੇ ਅੱਗੇ ਵਿਚਾਰ ਨੇ ਬਾਈ ਸੁਖਮੰਦਰ ਸਿੰਘ ਜੀ, ਉਹ ਤੁਹਾਡੇ ਨਾਲ ਬਾਕੀ ਦੇ ਵਿਚਾਰ ਸਾਂਝੇ ਕਰਨਗੇ ਜੀ। ਹਾਂਜੀ ਬਾਈ ਜੀ।
ਜੀ ਮੈਂ ਤਾਂ ਕਦੇ ਬੋਲਿਆ ਨਹੀਂ ਕਦੇ ਸਟੇਜ ਤੇ ਨਾ, ਪਰ ਮੈਂ ਅਸਲ 'ਚ ਪਹਿਲਾਂ ਚੰਡੀਗੜ੍ਹ ਸੀਗਾ, ਉੱਥੇ ਮੋਹਾਲੀ ਇੱਥੇ ਨੌਕਰੀ ਕਰਦਾ ਸੀ ਤੇ ਹੁਣ ਮੈਂ ਇੱਥੇ ਆ ਪਿੰਡ ਆ ਕੇ ਹੁਣ ਮੈਂ ਆਪਣੇ ਜਿਹੜੇ ਭਾਈਚਾਰੇ ਦੇ ਆ, ਆਪਣੇ ਗਰੀਬ ਪਰਿਵਾਰਾਂ ਦੇ ਜਿਹੜੇ ਮਸਲੇ ਆ, ਉਹਨਾਂ ਬਾਰੇ ਪਤਾ ਤਾਂ ਆਪਾਂ ਨੂੰ ਹੁੰਦਾ, ਪਰ ਪਹਿਲਾਂ ਕੋਈ ਮਜਬੂਰੀਆਂ ਸੀ, ਮਹਿਕਮੇ ਸੀਗਾ ਨਹੀਂ, ਉਹਨਾਂ ਨੂੰ ਆਪਾਂ ਨਹੀਂ, ਉਹਨਾਂ ਦੇ ਪਕੜ ਹੈਗੀ ਸੀਗੀ ਵੀ ਕੀ ਚੱਲਦਾ ਸਾਡੇ ਨਾਲ, ਧੱਕਾ ਕਿਵੇਂ ਚੱਲਦਾ ਹੈ, ਪਰ ਉਹਦੇ ਲਈ ਕਰ ਕੁਛ ਨਹੀਂ ਸਕਦਾ। ਤੇ ਜਥੇਬੰਦੀ ਦੇ ਨਾਲ ਪਹਿਲਾਂ ਵੀ ਜੁੜੇ ਹੋਏ ਸੀ, ਆਪਣੀ ਜਥੇਬੰਦੀ ਦੇ ਨਾਲ। ਹੁਣ ਮੌਕਾ ਮਿਲਿਆ ਵੀ ਖੁੱਲ੍ਹ ਕੇ ਆਪਾਂ ਆਪਦੇ ਲੋਕਾਂ ਦੇ ਨਾਲ ਚੱਲੀਏ। ਆਪਣੇ ਮਸਲੇ ਦਿਨ ਬਰ ਦਿਨ ਇੰਨੇ ਗੰਭੀਰ ਹੁੰਦੇ ਜਾ ਰਹੇ ਆ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਰੋਟੀ ਖਾਣੀ ਵੀ ਮੁਸ਼ਕਲ ਹੋ ਜਾਣੀ, ਕਿਉਂਕਿ ਆਪਾਂ ਇੱਕ ਧਿਰ ਦੇ ਨਹੀਂ ਸਤਾਏ ਵੇ ਵੀ ਇਕੱਲੀਆਂ ਆਪਾਂ ਉਤਲੀਆਂ ਸਰਕਾਰਾਂ ਦੇ ਸਤਾਏ ਵੇ, ਆਪਾਂ ਤਾਂ ਹਰ ਰੋਜ਼ ਸਾਡੇ ਨਾਲ ਧੱਕਾ ਹੁੰਦਾ, ਹਰ ਰੋਜ਼ ਸਾਨੂੰ ਪਤਾ ਨਹੀਂ ਜਲੀਲ ਹੋਣਾ ਪੈਂਦਾ, ਕਿੰਨਾ ਕੁ ਜਲੀਲ ਹੋਣਾ ਪੈਂਦਾ ਉਹ ਆਪਾਂ ਨੂੰ ਪਤਾ ਹੈ, ਆਪਣੇ ਤੋਂ ਬਿਹਤਰ ਹੋਰ ਕੋਈ ਨਹੀਂ ਜਾਣਦਾ। ਤੇ ਬਾਈ ਜੀ ਨੇ, ਜਸਵਿੰਦਰ ਵੱਟੂ ਜੀ, ਇੱਧਰ ਜਗਸੀਰ ਜੀ ਨੇ, ਇੱਥੇ ਆ ਕੇ ਮੈਨੂੰ ਲੱਗਿਆ ਵੀ ਇੱਥੇ ਇਸ ਇਲਾਕੇ 'ਚ ਆਪਣੇ ਇਹ ਜਥੇਬੰਦੀ, ਚਾਹੇ ਇਹ ਬੰਦੇ ਹਜੇ ਵੱਧ ਨੇ ਘੱਟ ਨੇ, ਉਹ ਇੱਕ ਮੈਟਰ ਵੱਖਰਾ, ਉਹ ਗੱਲ ਵੱਖਰੀ ਹੈ, ਪਰ ਉਹ ਦਿਲੋਂ ਆਪਣੇ ਲੋਕਾਂ ਦੇ ਲਈ ਕੰਮ ਕਰਦੇ ਆ। ਤੇ ਤੇ ਮੈਂ ਸਾਰਿਆਂ ਇੰਨੇ ਮੈਨੂੰ ਘੱਟੋ ਘੱਟ ਤਿੰਨ ਕੁ ਮਹੀਨੇ ਹੋ ਗਏ ਇੱਥੇ ਕਿਆ, ਉਹ ਮੈਨੂੰ ਬਹੁਤ ਵਧੀਆ ਲੱਗਿਆ। ਤੇ ਮੈਂ ਤਾਂ ਇਸੇ ਕਰਕੇ ਇਹਨਾਂ ਦੇ ਨਾਲ ਮੈਂ, ਤੁਸੀਂ, ਆਪਾਂ ਸਾਰੇ ਪਰਿਵਾਰ ਸਾਰੇ ਆਪਾਂ ਜੁੜ ਗਏ ਹਾਂ। ਇਸ ਜਥੇਬੰਦੀ ਨੂੰ ਆਪਾਂ ਪੂਰੀ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਇਹ ਜਥੇਬੰਦੀ ਨੂੰ ਬੁਲੰਦੀਆਂ ਤੇ ਲਿਜਾਣ ਦਾ ਇਹ ਨਹੀਂ ਵੀ ਕੋਈ ਇਹਨਾਂ ਨੂੰ ਫਾਇਦਾ ਹੋਣਾ ਹੈ, ਉਹ ਆਪਾਂ ਨੂੰ ਫਾਇਦਾ ਹੋਣਾ ਹੈ, ਕਿਉਂਕਿ ਜਿੱਥੇ ਸਾਡਾ ਮਸਲਾ ਕੋਈ ਉਲਝਦਾ ਹੈ, ਜਿੱਥੇ ਕੋਈ ਸਾਡੇ ਨਾਲ ਧੱਕਾ ਕਰਦਾ ਹੈ, ਕੋਈ ਪੁਲਿਸ ਵਾਲਾ ਕਰਦਾ, ਕੋਈ ਹੋਰ ਪ੍ਰਸ਼ਾਸਨ ਵਾਲਾ ਕਰਦਾ ਜਾਂ ਕੋਈ ਹੋਰ ਵੱਡਾ ਕੋਈ ਧਨਾਢ ਕਰਦਾ ਹੈ, ਉੱਥੇ ਆਪਾਂ ਜਦੋਂ ਉਹਨੂੰ ਪਤਾ ਲੱਗ ਗਿਆ ਨਾ ਵੀ ਆਪਾਂ ਦਸ, ਵੀਹ, ਪੰਜਾਹ, ਸੌ, ਹਜ਼ਾਰ ਇਕੱਠੇ ਹੋਏ ਵੇ ਆ, ਉਹ ਤੁਹਾਡੇ ਵੱਲ ਝਾਕੂਗਾ ਨਹੀਂ। ਮੇਨ ਗੱਲ ਇਹ ਆ, ਉਹ ਤੁਹਾਡੇ ਵੱਲ ਝਾਕੂਗਾ ਨਹੀਂ ਵੀ ਮੈਂ ਇਹਦੇ ਨਾਲ ਕੋਈ ਧੱਕਾ ਕਰਾਂ। ਤੇ ਆਪਾਂ ਜਦੋਂ ਇੱਕ ਦੋ ਐਕਸ਼ਨ ਕਰਤੇ, ਉਦੋਂ ਬਾਅਦ ਤਾਂ ਜਮਾਂ ਹੀ ਸੌਂ ਜਾਣਗੇ। ਉਹ ਐਕਸ਼ਨ ਆਪਾਂ ਨੂੰ ਤਾਂ ਹੀ ਹੋਣਗੇ ਜੇ ਆਪਾਂ ਸਾਰੇ ਇਕੱਠੇ ਹਾਂ। ਬਸ ਮੈਂ ਇੰਨਾ ਕੁ ਕਹਿਣਾ ਸੀ ਤੁਹਾਨੂੰ ਵੀ ਆਪਾਂ ਬਾਕੀ ਜਸਵਿੰਦਰ ਜੀ ਨੇ ਬਾਕੀ ਇਹ ਦੱਸ ਦੇਣਗੇ, ਕਿਉਂਕਿ ਇਹ ਪੁਰਾਣੇ ਇਹ ਕੰਮ ਕਰਦੇ ਆ ਰਹੇ ਆ ਤੇ ਇਹੀ ਆਪਾਂ ਨੂੰ ਦੱਸਣਗੇ ਵੀ ਆਪਾਂ ਅੱਗੋਂ ਅਗਲੀ ਆਪਣਾ ਜਿਹੜਾ ਪ੍ਰੋਗਰਾਮ ਹੈ ਕੀ ਵੇਖਿਆ ਜਾਣਾ, ਕੀ ਕਰਨਾ।